ਪੰਜਾਬ ਸਰਕਾਰ ਵੱਲੋਂ ਕੀਤੀ ਵਾਅਦਾ ਖਿਲਾਫੀ ਦੇ ਚੱਲਦੇ ਕੰਪਿਊਟਰ ਅਧਿਆਪਕ ਸੰਘਰਸ਼ ਦੇ ਰਾਹ ਤੇ ਹਨ। ਸੰਗਰੂਰ ਵਿੱਚ ਕੰਪਿਊਟਰ ਅਧਿਆਪਕਾਂ ਦੀ ਹੜਤਾਲ ਇੱਕ ਸੌ ਅਠੱਤੀਵੇਂ ਦਿਨ ਵਿੱਚ ਪ੍ਰਵੇਸ਼ ਕਰ ਚੁੱਕੀ ਹੈ ਅਤੇ ਉਹਨਾਂ ਦਾ ਇੱਕ ਸਾਥੀ ਪੱਕੇ ਤੌਰ ਤੇ ਭੁੱਖ ਹੜਤਾਲ ਤੇ ਬੈਠਾ ਹੈ। ਕੰਪਿਊਟਰ ਅਧਿਆਪਕਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਉਦੋਂ ਤੱਕ ਉਹਨਾਂ ਦਾ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਲੰਬੇ ਸਮੇਂ ਦੇ ਸੰਘਰਸ਼ ਤੋਂ ਬਾਅਦ ਹੁਣ ਕੰਪਿਊਟਰ ਅਧਿਆਪਕਾਂ ਨੇ ਇਹ ਫੈਸਲਾ ਲਿਆ ਹੈ ਕਿ ਉਹ ਦਿੱਲੀ ਕੂਚ ਕਰਨ ਅਤੇ ਦਿੱਲੀ ਵਿਖੇ ਜਾ ਕੇ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕਰਨ। ਕੰਪਿਊਟਰ ਅਧਿਆਪਕਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਸਾਰੇ ਮੰਤਰੀ ਹੀ ਅਕਸਰ ਦਿੱਲੀ ਮਿਲਦੇ ਹਨ ਅਤੇ ਦਿੱਲੀ ਹੀ ਰਹਿੰਦੇ ਹਨ, ਜਿਸ ਦੇ ਚੱਲਦੇ ਉਹਨਾਂ ਇਹ ਫੈਸਲਾ ਲਿਆ ਹੈ ਕਿ ਉਹ ਜਲਦ ਹੀ ਦਿੱਲੀ ਕੂਚ ਕਰਨਗੇ ਅਤੇ ਦਿੱਲੀ ਵਿਖੇ ਆਪਣਾ ਧਰਨਾ ਪ੍ਰਦਰਸ਼ਨ ਕਰਨਗੇ, ਕਿਉਂਕਿ ਇੱਕ ਸੌ ਅਠੱਤੀ ਦਿਨਾਂ ਬਾਅਦ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਅਤੇ ਨਾ ਹੀ ਪੰਜਾਬ ਸਰਕਾਰ ਦਾ ਕੋਈ ਮੰਤਰੀ ਜਾਂ ਵਿਧਾਇਕ ਉਹਨਾਂ ਦੀ ਸਾਰ ਲੈਣ ਆਇਆ ਹੈ, ਜਿਸ ਦੇ ਚੱਲਦੇ ਹੁਣ ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਉਹ ਆਪਣਾ ਸੰਘਰਸ਼ ਦਿੱਲੀ ਵਿੱਢਣਗੇ ਅਤੇ ਦਿੱਲੀ ਵਿਖੇ ਹੀ ਹੁਣ ਰੋਸ ਪ੍ਰਦਰਸ਼ਨ ਕਰਨਗੇ ਅਤੇ ਆਪਣੀਆਂ ਮੰਗਾਂ ਮਨਵਾ ਕੇ ਹੀ ਵਾਪਸ ਆਉਣਗੇ।
ਟਾਈਮ ਬਾਅਦ ਹੀ ਉਹ ਡਿਲੀਟ ਕਰ ਦਿੰਦੇ, ਕੁਝ ਟਾਈਮ ਬਾਅਦ ਹੀ ਉਸ ਚੀਜ਼ ਨੂੰ ਵਾਪਸ ਲੈ ਲੈਂਦੇ, ਕਿਉਂਕਿ ਜਿਹੜੀ ਮਖੌਟੀ ਸਰਕਾਰ ਹੈ, ਇਹਦਾ ਇਹ ਨਹੀਂ ਹੈ ਵੀ ਇਹਦਾ ਡਿਸੀਜਨ ਮੇਕਰ ਕੌਣ ਹੈ। ਐਫਐਮ ਡਿਸੀਜਨ ਮੇਕਰ ਹੈ, ਸੀਐਮ ਡਿਸੀਜਨ ਮੇਕਰ ਹੈ ਜਾਂ ਐਜੂਕੇਸ਼ਨ ਮਿਨਿਸਟਰ ਡਿਸੀਜਨ ਮੇਕਰ ਹੈ। ਇਹ ਲੋਕ ਆਪਦੀ ਫਰਿਆਦ ਲੈ ਕੇ ਜਾਣ ਕਿਹਦੇ ਕੋਲ? ਉਸ ਚੀਜ਼ ਨੂੰ ਲੈ ਕੇ ਅੱਜ ਛਿਆਹਠ ਸੌ ਚਾਲੀ ਅਧਿਆਪਕ ਨੇ ਸਾਹਿਬ ਪੂਰੇ ਕੁੱਲ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਇਸ ਪ੍ਰੋਟੈਸਟ ਵਿੱਚ ਸ਼ਮੂਲੀਅਤ ਕੀਤੀ ਹੈ ਵੱਖ-ਵੱਖ ਡੇਟਾਂ ਦੇ ਉੱਤੇ। ਔਰ ਇਹਨਾਂ ਦੀ ਮੰਗ ਸਿਰਫ ਬੜੀ ਕਲੀਅਰ ਹੈ, ਇਹ ਕੋਈ ਆਪਦੇ ਬੱਚਿਆਂ ਲਈ ਜਾਂ ਆਪਦੇ ਆਂਢ ਗੁਆਂਢ ਲਈ ਜਾਂ ਆਪਦੇ ਰਿਸ਼ਤੇਦਾਰਾਂ ਲਈ ਨੌਕਰੀਆਂ ਨਹੀਂ ਮੰਗ ਰਹੇ। ਇਹਨਾਂ ਦੀ ਇੱਕੋ ਹੀ ਹੈ ਕਿ ਜਿਹੜੀ ਅਧਿਆਪਕ ਬਾਕੀਆਂ ਨੂੰ ਤੁਸੀਂ ਰੈਗੂਲਰ ਬੈਨੀਫਿਟਸ ਦੇ ਰਹੇ ਹੋ ਜਾਂ ਬਾਕੀ ਅਧਿਆਪਕਾਂ ਨੂੰ ਜੋ ਤੁਸੀਂ ਆ ਤੁਹਾਡੇ ਸਿਸਟਮ ਵੱਲੋਂ ਉਹਨਾਂ ਨੂੰ ਦਿੱਤੀ ਜਾ ਰਹੇ ਬੈਨੀਫਿਟਸ, ਉਹ ਇਹਨਾਂ ਨੂੰ ਵੀ ਮਿਲਣ, ਉਹ ਇਹਨਾਂ ਦਾ ਵੀ ਅਧਿਕਾਰ ਹੈ। ਉਹ ਉਸ ਅਧਿਕਾਰ ਦੇ ਪ੍ਰਤੀ ਇਹ ਸੀਐਮ ਨੂੰ ਕਈ ਵਾਰੀ ਮਿਲਣ ਲਈ ਗਏ ਸਨ, ਪਰ ਬੜੇ ਅਫਸੋਸ ਨਾਲ ਕਹਿ ਰਹੇ ਹਾਂ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜਿਹੜੇ ਕਹਿੰਦੇ ਸੀ ਮੈਂ ਮਾਸਟਰ ਦਾ ਮੁੰਡਾ ਹੈ, ਅੱਜ ਉਹ ਮਾਸਟਰਾਂ ਨੂੰ ਮਿਲਣ ਤੋਂ ਇਨਕਾਰ ਕਰ ਰਹੇ ਹੈ। ਤਕਰੀਬਨ ਇੱਕ ਡੇਢ ਸਾਲ ਹੋ ਗਏ ਜੀ, ਇਹ ਬਾਰ-ਬਾਰ ਕੋਸ਼ਿਸ਼ਾਂ ਕਰ ਰਹੇ ਜਦੋਂ ਦੀ ਸਰਕਾਰ ਬਣੀ ਹੈ ਵੀ ਭਾਈ ਸਾਨੂੰ ਮਿਲਣ ਦਾ ਮੌਕਾ ਦੇ ਦਿਓ, ਸਮਾਂ ਦੇ ਦਿਓ। ਉਹ ਜਦੋਂ ਮਿਲਣ ਦੀ ਡੇਟ ਦਿੰਦੇ ਹੈ, ਜਦੋਂ ਡੇਟ ਅਗਲੇ ਦਿਨ ਕੱਲ੍ਹ ਨੂੰ ਹੁੰਦੀ ਹੈ, ਇੱਕ ਦਿਨ ਪਹਿਲਾਂ ਇਹਨਾਂ ਨੂੰ ਲੈਟਰ ਭੇਜ ਦਿੰਦੇ ਹੈ ਵੀ ਜੀ ਪੋਸਟਪੋਨ ਕੀਤੀ ਜਾਂਦੀ ਹੈ ਗਾਹਾਂ ਵਾਲੇ ਮਹੀਨੇ ਲਈ। ਮਤਲਬ ਐਦਾਂ ਦੀ ਕਾਰਜਕਾਰੀ ਦੇ ਪ੍ਰਤੀ ਅੱਜ ਨਿਰਾਸ਼ ਹੋ ਕੇ ਸਾਰੇ ਅਧਿਆਪਕ ਵੀਰ ਭੈਣਾਂ ਸਾਡੀਆਂ, ਦੇਖੋ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਤਾਦਾਦ 'ਚ ਭੈਣਾਂ ਬੈਠੀਆਂ, ਔਰ ਇਹ ਭੈਣਾਂ ਕਈ ਮਾਵਾਂ ਵੀ ਨੇ ਔਰ ਉਹਨਾਂ ਦੇ ਬੱਚੇ ਵੀ ਬੈਠੇ ਐ, ਇੰਨੀ ਕੜਾਕੇ ਦੀ ਠੰਡ 'ਚ ਬੈਠੇ ਐ। ਇਸ ਕਾਰਨ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਜ਼ਰੀਏ ਔਰ ਸਖਤ ਸ਼ਬਦਾਂ ਵਿੱਚ ਨਿੰਦਾ ਵੀ ਕਰਦਾ ਹਾਂ ਸਰਕਾਰ ਦੀ ਘਟੀਆ ਕਾਰਜਕਾਰੀ ਦੀ ਕਿ ਜਾਂ ਤਾਂ ਇਹਨਾਂ ਦੀਆਂ ਮੰਗਾਂ ਮੰਨੋ ਜਾਂ ਜਿਹੜੇ ਵੀ ਇਹਨਾਂ ਦੇ ਐਜੂਕੇਸ਼ਨ ਮਿਨਿਸਟਰ ਹੈ ਉਹ ਅਸਤੀਫਾ ਦੇਵੇ।
ਅ, ਤੁਸੀਂ ਕਿਸ ਤਰੀਕੇ ਨਾਲ ਹੈਲਪ ਕਰ ਸਕਦੇ ਹੋ ਇਹਨਾਂ ਦੀ?
ਨਹੀਂ, ਅਸੀਂ ਤਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਜੀ। ਅੱਜ ਉਰੇ ਕੋਈ ਪੋਲੀਟੀਕਲ ਪਾਰਟੀ ਦੇ ਤੌਰ ਤੇ ਮੈਂ ਉਰੇ ਨਹੀਂ ਆਇਆ, ਮੈਂ ਇੱਕ ਨੌਜਵਾਨ, ਕਿਉਂਕਿ ਜਿਹੜੀ ਨੌਜਵਾਨ ਪੀੜ੍ਹੀ ਹੈ, ਅਗਰ ਇਹ ਬੱਚਿਆਂ ਨੂੰ ਪੜ੍ਹਾਉਣਗੇ ਤਾਂ ਹੀ ਉਹ ਅੱਗੇ ਕੁਝ ਕਰ ਸਕਦੇ ਆ ਬੱਚੇ, ਆਉਣ ਵਾਲੀ ਜਨਰੇਸ਼ਨ। ਜੇ ਸਾਡੇ ਅਧਿਆਪਕ ਹੀ ਅੱਜ ਸੜਕਾਂ ਤੇ ਬੈਠੇ ਹੈ ਤਾਂ ਦੱਸੋ ਕਿਹੜਾ ਬੱਚਾ ਪੜ੍ਹੇਗਾ ਜੀ? ਔਰ ਇਹ ਕੰਪਿਊਟਰ ਦੇ ਟੀਚਰ ਹੈ, ਆਉਣ ਵਾਲਾ ਸਮਾਂ ਤੇ ਅੱਜ ਦਾ ਸਮਾਂ ਬੜਾ ਡਿਜੀਟਲ ਹੈ। ਜੇ ਇਹੀ ਆਪਦੇ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਨਹੀਂ ਪੜ੍ਹਾ ਸਕਣਗੇ ਤਾਂ ਬੱਚੇ ਕੀ ਸਿੱਖਣਗੇ ਜੀ? ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਇਹਨਾਂ ਦੀ ਮੰਗਾਂ ਮੰਨੀਆਂ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਕਿ ਜਿਹੜਾ ਵੀ ਇਹ ਧਰਨਾ ਪ੍ਰੋਟੈਸਟ ਦਿੱਲੀ ਵੱਲ ਉਲੀਕਣਗੇ, ਅਸੀਂ ਉਹਨਾਂ ਦਾ ਪੂਰਾ ਸਮਰਥਨ ਦੇਵਾਂਗੇ।
ਮੈਨੂੰ ਜੀ ਅੱਜ ਚੌਦਵਾਂ ਦਿਨ ਹੈ ਮਰਨ ਵਰਤ ਤੇ ਬੈਠਿਆਂ ਨੂੰ। ਸਾਡੇ ਮਰਨ ਵਰਤ ਤੇ ਬੈਠਣ ਦਾ ਕਾਰਨ ਇਹ ਆ ਕਿ ਸਰਕਾਰ ਜਦੋਂ ਸੱਤਾ ਵਿੱਚ ਆਈ ਸੀ, ਉਸ ਸਮੇਂ ਉਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਵਿੱਚ ਕਿਹਾ ਸੀ ਕਿ ਤੁਹਾਨੂੰ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਮਰਜ ਕਰਾਂਗੇ। ਤੇ ਸਰਕਾਰ ਨੇ ਅੱਜ ਦੇਖ ਲਓ ਤਿੰਨ ਸਾਲ ਬੀਤ ਗਏ, ਕੋਈ ਸਾਡੀ ਡਿਮਾਂਡ ਨਹੀਂ ਸੁਣੀ, ਕੋਈ ਸਾਨੂੰ ਮਰਜ ਨਹੀਂ ਕੀਤਾ। ਜੇ ਅਸੀਂ ਕੋਈ ਡਿਮਾਂਡ ਕਰਦੇ ਵੀ ਹਾਂ ਤਾਂ ਸਰਕਾਰ ਸਾਨੂੰ ਸਿਰਫ ਲਾਰੇ ਦਿੰਦੀ ਆ, ਇਹੀ ਕਹਿ ਦਿੰਦੀ ਆ ਮੀਟਿੰਗ ਹੋਊਗੀ। ਜਦੋਂ ਮੀਟਿੰਗ ਤੇ ਪਹੁੰਚਦੇ ਆ, ਮੀਟਿੰਗ ਪੋਸਟਪੋਨ ਹੁੰਦੀ ਆ, ਪੋਸਟਪੋਨ ਹੋ ਕੇ ਮੀਟਿੰਗ ਖਤਮ ਹੋ ਜਾਂਦੀ। ਠੀਕ ਆ, ਸਾਡੀ ਕੋਈ ਮੀਟਿੰਗ ਜਿਹੜੀ ਹੈਗੀ ਆ, ਅਸੀਂ ਉਹਨੂੰ ਐ ਨਹੀਂ ਕਹਿ ਸਕਦੇ ਵੀ ਸਿਰੇ ਚੜ੍ਹੀ ਆ। ਇਸ ਲਈ ਸਾਨੂੰ ਮਜਬੂਰਨ ਇੱਥੇ ਇਹੀ ਕਦਮ ਚੱਕਣਾ ਪਿਆ। ਠੀਕ ਹੈ ਨਾ, ਮਤਲਬ ਇੰਨੇ ਦੁਖੀ ਆ ਮੈਂ। ਸਾਨੂੰ ਹੁਣ ਮੇਰੇ ਸਾਥੀ ਆ ਕੇ ਪੁੱਛਦੇ ਆ ਕੁਝ ਦੁੱਖ ਤਾਂ ਨਹੀਂ ਰਿਹਾ। ਮੈਂ ਉਹਨਾਂ ਨੂੰ ਕੀ ਕਹਾਂ, ਸਾਡੇ ਤਾਂ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦਾ ਵਾਲ ਤੱਕ ਦੁਖਦਾ। ਹੁਣ ਕੀ ਕਰੀਏ ਦੱਸੋ, ਮਜਬੂਰੀ ਕਰਕੇ ਬੈਠੇ ਆ। ਸਰਕਾਰ ਦਾ, ਪ੍ਰਸ਼ਾਸਨ ਦਾ, ਠੀਕ ਹੈ ਨਾ, ਕੋਈ ਵੀ ਬੰਦਾ ਸਾਡੇ ਕੋਲ ਇੱਥੇ ਆਇਆ।
ਜਿਹੜਾ ਹੁਣ ਦਿੱਲੀ ਜਾਣ ਦਾ ਅ, ਭਾਈ ਸਾਹਿਬ ਦੱਸ ਰਹੇ ਸੀ ਪ੍ਰੋਟੈਸਟ, ਉਸ ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਵਧੀਆ, ਬਹੁਤ ਵਧੀਆ ਗੱਲ ਹੈ। ਜੇ ਸਾਡੇ ਜਿਹੜੇ ਜਿਹੜੇ ਨੂੰ ਅਸੀਂ ਦੁੱਖੜਾ ਸੁਣਾਉਣਾ, ਜਿਹੜੇ ਸਾਡੇ ਪੰਜਾਬ ਦੇ ਮੰਤਰੀ ਆ, ਉਹ ਜੇ ਇੱਥੇ ਹੈ ਨਹੀਂ, ਉਹ ਦਿੱਲੀ ਭੱਜੇ ਹੋਏ ਆ, ਫਿਰ ਅਸੀਂ ਦਿੱਲੀ ਸਰ ਜਾ ਕੇ ਸੁਣਾਏਂਗੇ। ਭਾਈ ਦਿੱਲੀ ਸੁਣ ਲਓ ਸਾਡਾ, ਦਿੱਲੀ ਕਿਹਨੂੰ ਸੁਣਾਈਏ ਦੱਸੋ? ਦਿੱਲੀ ਜਾ ਕੇ ਸੁਣਾਏਂਗੇ ਅਸੀਂ ਉੱਥੇ ਵੀ, ਹਾਂ ਭਾਈ ਸਾਡਾ ਇੱਥੇ ਤਾਂ ਸੁਣ ਲਓ ਤੁਸੀਂ, ਤੁਹਾਡੇ ਪਿੱਛੇ ਪਿੱਛੇ ਅਸੀਂ ਦਿੱਲੀ ਆ ਗਏ, ਕਿਤੇ ਤਾਂ ਸੁਣਨਗੇ। ਠੀਕ ਆ, ਇਹ ਸਟੈਪ ਸਾਨੂੰ ਅੱਕੇ ਲੈਣੇ ਪੈ ਰਹੇ ਆ। ਜੇ ਸਾਡਾ ਉਰੇ ਆ ਕੇ ਸੁਣ ਲੈਣ, ਧਰਨੇ ਦੇ ਵਿੱਚ ਇੱਥੇ ਬੈਠੇ ਅਸੀਂ ਕਿਹੜਾ ਕਿਤੇ ਭੱਜ ਰਹੇ ਆ।
ਅੱਜ ਤੁਹਾਡਾ ਮਰਨ ਵਰਤ ਦਾ ਚੌਦਵਾਂ ਦਿਨ ਹੈ,
ਹਾਂਜੀ, ਚੌਦਵਾਂ ਦਿਨ ਜਾਰੀ ਰਹੂਗਾ ਜੀ, ਜਾਨ ਦੇ ਦਿਆਂਗੇ, ਉੱਠਾਂਗੇ।
ਲਗਾਤਾਰ ਜਾਰੀ ਰਹੇਗਾ?